ਲੋਕ ਸਭਾ ਚੋਣਾਂ ਨੂੰ ਲੈ ਕੇ ਆਖਰੀ ਗਿਹੜੀ ਦੀਆਂ ਵੋਟਾਂ ਪਾਉਣ ਦਾ ਕੰਮ ਅਸਵੇਰੇ 7 ਵਜੇ ਸ਼ੁਰੂ ਹੋ ਗਿਆ ਜਿਸ ਨੂੰ ਲੈ ਕੇ ਪ੍ਰਸ਼ਾਸਨਲ ਪੁਖਤਾ ਇੰਤਜ਼ਾਮ ਕੀਤੇ ਗਏ ਆਪਾਂ ਖੜੇ ਹਾਂ ਵਿਧਾਨ ਸਭਾ ਹਲਕਾ ਬਾਗਾਪਣਾ ਮੁੱਤਕੀ ਰੋਡ ਵਿਖੇ ਜਿੱਥੇ ਸਰਕਾਰੀ ਕੰਨਿਆ ਸੀਨੀਅਰ ਸਕੂਲ ਵਿਖੇ ਲੋਕਾਂ ਨੂੰ ਵੋਟਾਂ ਪਾਉਣ ਆਏ ਨੂੰ ਮੋਬਾਈਲ ਨਾਲ ਲਿਆਉਣ ਤੇ ਬਹੁਤ ਪਰੇਸ਼ਾਨੀ ਸਾਹਮਣਾ ਕਰਨਾ ਪਿਆ ਕਿਉਂਕਿ ਲੋਕਾਂ ਵੱਲੋਂ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਕੋਈ ਵੀ ਡਵਾਈਸ ਜਾਰੀ ਨਹੀਂ ਕੀਤੀ ਜਿਸ ਵਿੱਚ ਮੋਬਾਈਲ ਨਾਲ ਲੈ ਕੇ ਆਉਣ ਦੀ ਗੱਲ ਕਹੀ ਗਈ ਹੋਵੇ ਹਾਲਾਂਕਿ ਪ੍ਰਸ਼ਾਸਨ ਵੱਲੋਂ ਬੂਥਾਂ ਤੇ ਪੱਖੇ কুলਰ ਏਸੀ ਪੀਣ ਵਾਲੇ ਪਾਣੀ ਆਸ਼ਾ ਵਰਕਰ ਕੋਈ ਬੂਥ ਪਿੰਕ ਅਤੇ ਗ੍ਰੀਨ بنائے ਗਏ ਹਨ ਤੇ ਵੱਡੇ ਵੱਡੇ ਦਾਅਵੇ ਕੀਤੇ ਗਏ ਇਸ ਸਬੰਧੀ ਨੈਪ ਸੀਲਦਾਰ ਬਾਘਾ ਆਪਣਾ ਗੱਲਬਾਤ ਵੀ ਕਰਾਂਗੇ ਉਹ ਕੀ ਕਹਿੰਦੇ ਨੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਤੇ ਵੋਟਾਂ ਪਾਉਣ ਆਏ ਪਹਿਲੀ ਵਾਰ ਵੋਟਰਾਂ ਨਾਲ ਵੀ ਆ ਨਹਿਰ ਸਾਹਿਬ ਅੱਜ ਇੱਥੇ 14 बूथ ਤੇ ਆਏ ਹੋ ਚੈਕਿੰਗ ਕਰਨ ਲਈ ਕੀ ਕਹਿਣਾ ਚਾਹੋਗੇ ਇਹ ਵਧੀਆ ਬੜੇ ਮੈਂ ਕਈ ਬੂਥ ਚੈੱਕ ਕਰ ਚੁੱਕੇ ਹਾਂ ਜੋ ਪਹਿਲਾਂ ਵੀ ਬੜੇ ਸ਼ਾਂਤੀਪੂਰਵਕ ਚੱਲ ਰਿਹਾ ਹੁਣ ਤੱਕ ਮਾਹੌਲ ਬੜਾ ਸ਼ਾਂਤ ਚੱਲ ਰਿਹਾ ਹੈ ਲੋਕਾਂ ਨੂੰ ਬੜਾ ਉਤਸ਼ਾਹ ਹੈ ਵੋਟਾਂ ਮਾਣਦਾ ਵਧੀਆ ਲਾਈਨਾਂ ਲੱਗੀਆਂ ਹੋਈਆਂ ਨੇ ਵੋਟਾਂ ਪੈ ਰਹੀਆਂ ਨੇ ਤੇ ਮੈਂ ਇਹ ਹੀ ਕਹੂੰਗਾ ਵੀ ਸ਼ਾਂਤੀਪੂਰਵਕ ਲੋਕ ਇਸ ਤਰ੍ਹਾਂ ਹੀ ਵੋਟਾਂ ਪਾਉਂਦੇ ਰਹੇ ਹਨ ਸਿਸਟਮ ਚੱਲ ਰਿਹਾ ਜਨਾਬ ਇੱਕ ਨਾ ਗੇਟ ਤੇ ਮੈਂ ਪ੍ਰੇਸ਼ਾਨੀ ਦੇਖੀ ਲੋਕਾਂ ਕੋਲ ਮੋਬਾਈਲ ਦੇ ਨਾਲ ਲੈ ਕੇ ਕਹਿੰਦੇ ਵੀ ਮੋਬਾਈਲ ਅੰਦਰ ਲੈ ਕੇ ਨਹੀਂ ਜਾਂਦੇ ਲੋਕੀ ਕਹਿੰਦੇ ਸਾਨੂੰ ਪ੍ਰਸ਼ਾਸਨ ਨੇ ਇਸ ਗੱਲ ਬਾਰੇ ਅਵਰਨਟਰੀ ਕੀਤਾ ਕਿ ਮੋਬਾਈਲ ਨਾਲ ਲੈ ਕੇ ਆਈਏ ਇਹਦਾ ਬਾਰੇ ਕੀ ਕਹਿਣਾ ਚਾਹੀਦਾ ਉਹ ਦੱਸਿਆ ਗਿਆ ਵੀ ਐਕਚੁਅਲੀ ਕੀ ਹੈ ਜਿਹੜੇ ਪਿੰਕ ਕਬੂਤਰਾ ਹੈ ਜਿੰਮੇ ਸਾਡੇ ਕਾਫੀ ਹੋਵੇ ਉਹ ਲੋਕ ਫੋਟੋਆਂ ਨਿਕਰੇ ਚ ਵੱਢ ਜਾਂਦੇ ਨੇ ਠੀਕ ਹੈ ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਸਿਕਿਉਰਟੀ ਹੈ ਫੋਟੋ ਨਾ ਖਿੱਚੀ ਜਾਵੇ ਜਿਵੇਂ ਅੰਦਰ ਮਸ਼ੀਨ ਤੇ ਜਾਂਦਾ ਕੋਈ ਬਟਨ ਦਬਦਾ ਉਹ ਫੋਟੋ ਖਿੱਚ ਲੈਂਦੇ ਨੇ ਕਈ ਵਾਰੀ ਸਰਾਰਤੀ ਆਂਸਰ ਹੁੰਦੇ ਨੇ ਇਸ ਕਰਕੇ ਅਸੀਂ ਮੋਬਾਈਲ ਨੂੰ ਅਵੋਇਡ ਕੀਤਾ ਹੈ ਅਸੀਂ ਸਿਕਿਉਰਟੀ ਵਾਲ ਨੂੰ ਕਿਹਾ ਹੈ ਵਾਈਟ ਸਕੋਰ ਰੱਖ ਲੈਣੇ ਫੋਨ ਮੋਬਾਈਲ ਲੈ ਕੇ ਲੋਕਾਂ ਨੂੰ ਕਿਹਨੇ ਕਹੇਗੇ ਮੈਂ ਲੋਕਾਂ ਨੂੰ ਇਹ ਕਹਾਂਗਾ ਕਿਰਪਾ ਕਰਕੇ ਮੋਬਾਈਲ ਨਾਲ ਲੈ ਕੇ ਜਾਣ ਕਿਉਂਕਿ ਜਲਦੀ ਬੋਟਾ ਪਾਉਣ ਉਹ ਜਲਦੀ ਆਉਣ ਤਾਂ ਕਿ ਜਿਹੜੀ ਬੋਟਾ ਦੀ ਤਦਾਦ ਹੈ ਉਹ ਵੱਧ ਸਕੇ ਠੀਕ ਹੈ ਸਰ ਥੈਂਕ ਯੂ ਪਿੰਕ ਪੂਲਿੰਗ ਬੂਥਾਂ ਤੇ ਪਹਿਲੀ ਵਾਰ ਵੋਟ ਪਾਉਣੇ ਖਾਸ ਕਰਕੇ ਲੜਕੀਆਂ ਨੂੰ ਫੁਲਕਾਰੀ ਦੇ ਨਾਲ ਸਰਟੀਫିକੇਟ ਦਿੱਤਾ ਗਿਆ ਅਤੇ ਇਸ ਮੌਕੇ ਪੀ ਡਬਲਯੂ ਡੀ ਵੋਟਰਾਂ ਨੂੰ ਵੀ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਸਰਟੀਫିକੇਟ ਦੇ ਕੇ ਸਨਮਾਨਿਤ ਕੀਤਾ ਗਿਆ ਪਹਿਲੀ ਵਾਰ ਵੋਟ ਪਾਉਣ ਵੇਲੇ ਕੀ ਕੀਤਾ ਕਿਹਨਾ ਕਰਦਿਆਂ ਗੱਲਬਾਤ ਕਿੱਥੋਂ ਰਹਿਣ ਵਾਲੇ ਹੋ ਆਮ ਪਰਾਣਾ ਆਇਆ ਅੱਜ ਵੋਟ ਪਾਣ ਆਇਓ ਫਸਟ ਟਾਈਮ ਵੋਟ ਪਾਈ ਹੈ ਹਾਂਜੀ ਕਿਸ ਤਰ੍ਹਾਂ ਲੱਗ ਰਿਹਾ ਓ ਲੋਕਾਂ ਨੂੰ ਕੀ ਕਹਿਣਾ ਹੈ ਵੋਟ ਬਾਰੇ ਹਾਂ ਚੱਲ ਜਾਈਏ ਵੋਟ ਪਾਣ ਆ ਤੇ ਕੀ ਨਾਮ ਆਪਣਾ ਹੈ ਕਿੱਥੋਂ ਰਹਿਣ ਵਾਲੇ ਹੋ ਆ ਜੀ ਤੁਸੀਂ ਵੋਟ ਪੋਲ ਕਰਕੇ ਪਹਿਲੀ ਵੋਟ ਪਾਈ ਹੈ ਜੀ ਇਸ ਤਰ੍ਹਾਂ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ ਦੇਡੀ ਫੋਟੋ ਪਾਕੇ ਤੇ ਕੰਮ ਚੱਲ ਰਿਹਾ ਹੋਣਾ ਚਾਹੀਦਾ ਹੰਦੀਪ ਇਹ ਹੋਣਾ ਚਾਹੀਦਾ ਠੀਕ ਲੋਕ ਸਭਾ ਨੂੰ ਚੋਣਾਂ ਨੂੰ ਲੈ ਕੇ ਸਰ ਪ੍ਰਸ਼ਾਸਨ ਵੱਲੋਂ ਕਈ ਬੂਥਾਂ ਨੂੰ ਪਿੰਕ ਬੂਥ ਐਲਾਨਿਆ ਗਿਆ ਕਈਆਂ ਨੂੰ ਗ੍ਰੀਨ ਬੂਥ ਐਲਾਨਿਆ ਗਿਆ ਪਿੰਕ ਬੂਥਾਂ ਤੇ ਖਾਸ ਕਰ ਲੜਕੀਆਂ ਨੂੰ ਫਲਕਾਰੀ ਅਤੇ ਸਰਟੀਫਿਕੇਟ ਦਿੱਤਾ ਗਿਆ ਅਤੇ ਗ੍ਰੀਨ ਬੂਥਾਂ ਤੇ ਵੋਟਾਂ ਪਾਉਣ ਆਏ ਲੋਕਾਂ ਨੂੰ ਪੁੱਟੇ ਵੀ ਵੰਡੇ ਗਏ ਅਤੇ ਨਾਲ ਹੀ ਪ੍ਰਸ਼ਾਸਨ ਵੱਲੋਂ ਕਈ ਬੁਥਾਂ ਉੱਪਰ ਸੱਭਿਆਚਾਰ ਨੂੰ ਦਿਖਾਉਂਦੀਆਂ ਹੋਈਆਂ ਪਦਰਸ਼ੀ ਵੀ ਲਾਈਆਂ ਗਈਆਂ ਜਿਸ ਦਾ ਲੋਕਾਂ ਨੇ ਭਰਪੂਰ ਆਨੰਦ ਮਾਣਿਆ ਪ੍ਰਸ਼ਾਸਨ ਵੱਲੋਂ ਚੋਣਾਂ ਲਈ ਕੇ ਤਿਆਰੀਆਂ ਤਾਂ ਬਹੁਤ ਵਧੀਆ ਕੀਤੀਆਂ ਗਈਆਂ ਪਰ ਸਰਕਾਰ ਵੱਲੋਂ ਇਹ ਜਾਰੀ ਕੀਤੀ ਇੱਕ ਡਿਜੀਟਲ ਲੋਕਰ ਦੀ ਸੇਵਾ ਲੋਕਾਂ ਨੂੰ ਖਾਸੀ ਪਰੇਸ਼ਾਨੀਆਂ ਦਾ ਕਾਰਨ ਬਣੀ ਕਿਉਂਕਿ ਡਿਜੀਟਲ ਲੋਕਰ ਸਿਰਫ ਮੋਬਾਈਲ ਵਿੱਚ ਯੂਜ਼ ਹੁੰਦਾ ਹੈ ਅਤੇ ਚੋਣ ਅਧਿਕਾਰੀਆਂ ਵੱਲੋਂ ਅੱਜ ਦੇ ਦਿਨ ਪੂਥਾਂ ਤੇ ਮੋਬਾਈਲ ਲੈ ਜਾਣ ਨੂੰ ਮਨਾਹੀ ਸੀ ਜਿਸ ਕਾਰਨ ਕਈ ਵੋਟਰਾਂ ਨੂੰ ਇਸ ਦਾ ਕਾਰਨ ਭਾਰੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ